ਸਤਿ ਸ੍ਰੀ ਅਕਾਲ ਜੀ। ਜਿਹੜੇ ਭੈਣ ਭਰਾ ਸਾਡੇ ਚੈਨਲ ਨਾਲ ਜੁੜੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਿੰਨੇ ਵੀ ਰਿਸ਼ਤੇ ਪਾਉਂਦੇ ਹਾਂ, ਪਰਿਵਾਰ ਦੇ ਨੰਬਰ ਸਮੇਤ ਪਾਉਂਦੇ ਹਾਂ, ਤਾਂ ਜੋ ਤੁਸੀਂ ਪਰਿਵਾਰ ਨਾਲ ਸਿੱਧੀ ਡਾਇਰੈਕਟ ਗੱਲ ਕਰ ਸਕੋ। ਨੀਲੀ ਪੱਟੀ ਵਾਲਾ ਨੰਬਰ ਪਰਿਵਾਰ ਦਾ ਹੁੰਦਾ ਹੈ ਤੇ ਪੀਲੀ ਪੱਟੀ ਵਾਲਾ ਨੰਬਰ ਸਾਡਾ ਹੁੰਦਾ ਹੈ। ਕਿਸੇ ਵੀ ਭੈਣ ਭਰਾ ਨੇ ਆਪਣੇ ਰਿਸ਼ਤੇ ਦੀ ਐਡ ਪਾਉਣੀ ਹੋਵੇ ਜਾਂ ਕੋਈ ਵੀ ਰਿਸ਼ਤੇ ਬਾਰੇ ਗੱਲਬਾਤ ਕਰਨੀ ਹੋਵੇ, ਤਾਂ ਸਾਡੇ ਪੀਲੀ ਪੱਟੀ ਵਾਲੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸਾਡਾ ਨੰਬਰ ਹੈ ਸੱਤਰ ਅੱਠ ਸੌ ਸੱਤਰ ਸੱਤਰ ਚਾਰ ਸੌ ਪੰਤਾਲੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ, ਉਮਰ ਸਤਾਈ ਅੱਠ ਉੱਨੀ ਸੌ ਪਚਾਨਵੇਂ, ਕਾਸਟ ਜੱਟ ਸਿੱਖ, ਗੋਤ ਸਿੱਧੂ, ਭਰਾ ਇੱਕ, ਪੜ੍ਹਾਈ B S C non medical, post graduation petroleum engineering, ਕੰਮ permanent job in Bank of Montreal, Canada P R। ਰਿਸ਼ਤਾ ਲੜਕਾ ਕੈਨੇਡਾ ਪੀਆਰ ਹੋਵੇ ਤੇ ਮਾਲਵਾ ਏਰੀਏ ਦਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਛਿਹੱਤਰ ਨੌ ਸੌ ਸਤਾਹਠ ਬਾਰਾਂ ਇੱਕ ਸੌ ਉਣਾਹਠ। ਦੂਜਾ ਰਿਸ਼ਤਾ, ਨਾਮ ਕੌਰ, ਪਤਾ ਐਬਸਫੋਰਡ, ਬ੍ਰਿਟਿਸ਼ ਕੋਲੰਬੀਆ, ਕੈਨੇਡਾ, ਉਮਰ ਇੱਕ ਨੌ ਉੱਨੀ ਸੌ ਇਕਿਆਸੀ, ਕਾਸਟ ਜੱਟ ਸਿੱਖ, ਗੋਤ ਸੰਧੂ, ਪੜ੍ਹਾਈ ਦਸ ਪਾਸ, ਕੱਦ ਪੰਜ ਫੁੱਟ ਚਾਰ ਇੰਚ, ਵਿਧਵਾ ਸੋਲਾਂ ਸਾਲ ਦੀ ਲੜਕੀ ਹੈ। ਰਿਸ਼ਤਾ ਲੜਕਾ ਕੈਨੇਡਾ ਵਿੱਚ ਪੀਆਰ ਹੋਵੇ, ਉਮਰ ਚਾਲੀ ਪੰਤਾਲੀ ਤੱਕ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਇੱਕ ਸੌ ਤੇਈ ਛੇ ਸੌ ਸਤਾਸੀ ਸੱਤ ਸੌ ਸੋਲਾਂ ਪੱਚੀ। ਤੀਜਾ ਰਿਸ਼ਤਾ, ਨਾਮ ਸਿੰਘ, ਪਤਾ ਜਲੰਧਰ ਫਗਵਾੜਾ, ਕਾਸਟ ਜੱਟ ਸਿੱਖ, ਗੋਤ ਬਾਸੀ, ਕੱਦ ਪੰਜ ਫੁੱਟ ਪੰਜ ਇੰਚ, ਭੈਣ ਇੱਕ, ਉਮਰ ਉਨਤਾਲੀ ਸਾਲ, ਤਲਾਕਸ਼ੁਦਾ, ਜ਼ਮੀਨ ਦੋ ਕਿੱਲੇ, ਕੰਮ ਰੈਸਟੋਰੈਂਟ ਵਿੱਚ, ਪੀਆਰ ਇਨ ਸਪੇਨ। ਰਿਸ਼ਤਾ ਯੂਰਪ ਨੂੰ ਪਹਿਲ ਦਿੱਤੀ ਜਾਵੇਗੀ, ਇੰਡੀਆ ਵਿੱਚ ਵੀ ਹੋ ਸਕਦਾ ਹੈ, ਯੂਰਪ ਤਲਾਕਸ਼ੁਦਾ ਬਾਰੇ ਵੀ ਸੋਚਿਆ ਜਾ ਸਕਦਾ ਹੈ। ਪਰਿਵਾਰ ਦਾ ਨੰਬਰ ਨੋਟ ਕਰੋ ਜੀ, ਡਬਲ ਜ਼ੀਰੋ ਤਿੰਨ ਸੌ ਛਿਆਲੀ ਜ਼ੀਰੋ ਚਾਰ ਸੌ ਛੱਬੀ ਤੀਹ ਉਨੱਤੀ। ਆਪਣੇ ਲੜਕਾ ਲੜਕੀ ਦੇ ਰਿਸ਼ਤੇ ਦੀ ਐਡ ਪਾਉਣੀ ਹੋਵੇ ਜਾਂ ਕੋਈ ਵੀ ਰਿਸ਼ਤੇ ਬਾਰੇ ਗੱਲਬਾਤ ਕਰਨੀ ਹੋਵੇ, ਤਾਂ ਸਾਡੇ ਪੀਲੀ ਪੱਟੀ ਵਾਲੇ ਨੰਬਰ ਤੇ ਸਾਡੇ ਨਾਲ ਕਦੋਂ ਵੀ WhatsApp ਤੇ ਮੈਸੇਜ ਜਾਂ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈ ਸੱਤਰ ਅੱਠ ਸੌ ਸੱਤਰ ਸੱਤਰ ਚਾਰ ਸੌ ਪੰਤਾਲੀ। ਧੰਨਵਾਦ ਜੀ।